ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਬਗਦਾਦ ਸ਼ਹਿਰ ਦੇ ਵਿੱਚ ਗਏ ਹਨ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਬਗਦਾਦ ਸ਼ਹਿਰ ਤੋਂ ਬਾਹਰ ਆਪਣਾ ਡੇਰਾ ਲਾਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਹਰ ਵਾਰ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਆਰੰਭ ਕਰਦੇ ਨੇ। ਮਹਾਰਾਜ ਬਾਣੀ ਪੜ੍ਹ ਰਹੇ ਨੇ। ਸੋ ਉੱਥੇ ਹੀ ਬਗਦਾਦ ਸ਼ਹਿਰ ਦੇ ਵਿੱਚ ਰਹਿਣ ਵਾਲਾ ਪੀਰ ਦਸਤਗੀਰ, ਉਸ ਦਾ ਚੇਲਾ ਉਸ ਜਗ੍ਹਾ ਤੋਂ ਪਾਣੀ ਭਰਨ ਵਾਸਤੇ ਆਇਆ। ਜਦੋਂ ਪਾਣੀ ਭਰਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਰਚਨਾ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਸੁਣੀ ਹੈ, ਉਹਦਾ ਮਨ ਜੋ ਹੈ ਉਹ ਲੱਗ ਗਿਆ, ਉਹ ਗੁਰੂ ਸਾਹਿਬ ਜੀ ਦੀ ਬਾਣੀ ਸੁਣਨ ਲੱਗ ਪਿਆ। ਪਰ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਇਹ ਪੰਕਤੀ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਦਿਆਂ ਪੜ੍ਹਦਿਆਂ ਪੜ੍ਹੀ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਤਾਂ ਇੱਥੇ ਹੀ ਉਹ ਵੜ ਗਿਆ ਕਿ ਸਾਡੇ ਤੇ ਮਜ਼ਹਬ ਦੇ ਵਿੱਚ ਚੌਦਾਂ ਤਬਕ ਆਖੇ ਨੇ, ਸੱਤ ਪਤਾਲ ਤੇ ਸੱਤ ਆਕਾਸ਼, ਇਹ ਕੁਫਰ ਬੋਲ ਰਹੇ ਨੇ, ਆਖਦੇ ਨੇ ਕਿ ਲੱਖਾਂ ਹੀ ਪਤਾਲ ਹਨ, ਲੱਖਾਂ ਹੀ ਆਕਾਸ਼ ਹਨ। ਮੈਂ ਆਪਣੇ ਪੀਰ ਦੇ ਕੋਲੋਂ ਇਹ ਗੱਲ ਜਾ ਕੇ ਪੁੱਛਾਂਗਾ। ਸੋ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਨ ਤੋਂ ਮਗਰੋਂ ਭਾਈ ਮਰਦਾਨਾ ਜੀ ਨੂੰ ਆਖਦੇ ਹਨ ਕਿ ਰਬਾਬ ਵਜਾਓ, ਤੇ ਰਾਗਾਂ ਦੁਆਰਾ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਕੀਰਤਨ ਸ਼ੁਰੂ ਕਰ ਦਿੱਤਾ। ਸੋ ਇਧਰ ਜਦੋਂ ਉਹ ਚੇਲਾ ਉਸ ਪੀਰ ਦੇ ਕੋਲ ਗਿਆ, ਪੀਰ ਦੇ ਕੋਲ ਜਾਣ ਤੋਂ ਬਾਅਦ ਪੀਰ ਨੇ ਉਸ ਚੇਲੇ ਨੂੰ ਪੁੱਛਿਆ ਕਿ ਇੰਨਾ ਚਿਰ ਕਿੱਥੇ ਲਾ ਕੇ ਆਇਆ? ਤੇ ਉਹ ਆਖਣ ਲੱਗਾ ਕਿ ਹੇ ਪੀਰ ਜੀ, ਮੈਂ ਅੱਜ ਹੋਰ ਹੀ ਨਵਾਂ ਇੱਕ ਕੌਤਕ ਵੇਖਿਆ। ਆਖਣ ਲੱਗੇ, ਕੀ ਵੇਖਿਆ? ਆਂਦੇ ਬਾਹਰ ਤਿੰਨ ਫਕੀਰ ਆ ਕੇ ਬੈਠੇ ਹੋਏ ਆ, ਇੱਕ ਤੇ ਉਹ ਜੋ ਬਾਣੀ ਪੜ੍ਹਦੇ ਆ ਉਹ ਕੁਫਰ ਬੋਲ ਰਹੇ ਆ, ਉਹ ਆਖਦੇ ਲੱਖਾਂ ਹੀ ਪਤਾਲ ਆ ਤੇ ਲੱਖਾਂ ਹੀ ਆਕਾਸ਼ ਆ, ਤੇ ਸਾਡੀ ਮੱਤ ਦੇ ਵਿੱਚ ਤੇ ਚੌਦਾਂ ਦੱਸੇ ਆ। ਸੋ ਦੂਸਰਾ ਤੁਸਾਂ ਨੇ ਇਸ ਇਲਾਕੇ 'ਚ ਸਰੋਦ ਰਾਗਾਂ ਦੁਆਰਾ ਬੋਲਣਾ ਬੰਦ ਕਰਾਇਆ ਹੈ, ਉਹ ਰਾਗਾਂ ਦੁਆਰਾ ਕੀਰਤਨ ਕਰ ਰਹੇ ਨੇ। ਸੋ ਪੀਰ ਦਸਤਗੀਰ ਨੂੰ ਇਸ ਗੱਲ ਦਾ ਬੜਾ ਗੁੱਸਾ ਚੜ੍ਹਿਆ। ਉਸ ਨੇ ਸਭ ਲੋਕਾਂ ਨੂੰ ਆਖਿਆ ਕਿ ਜਾਓ, ਇਹ ਕੁਫਰ ਕਰ ਰਹੇ ਨੇ, ਇਹਨਾਂ ਨੂੰ ਪੱਥਰਾਂ ਦੇ ਨਾਲ ਜਾ ਕੇ ਮਾਰੋ। ਸੋ ਉਸ ਅਰਬ ਦੇਸ਼ ਦੇ, ਅਰਬ ਤੇ ਰੂਮ ਜੋ ਦੇਸ਼ ਹਨ ਨਾ, ਉੱਥੇ ਇਹ ਮੰਨਿਆ ਜਾਂਦਾ ਕਿ ਜਦੋਂ ਕਿਸੇ ਨੂੰ ਭਾਰੀ ਸਜ਼ਾ ਦੇਣੀ ਹੋਵੇ, ਉਸ ਨੂੰ ਬਿਲਕੁਲ ਚਰਸਤੇ ਦੇ ਵਿੱਚ ਖਿਲਾਰ ਕੇ ਆਸੇ-ਪਾਸੇ ਖੜੇ ਹੋ ਕੇ ਲੋਕ ਪੱਥਰ ਮਾਰਦੇ ਨੇ। ਇਹ ਬੜੀ ਭਿਆਨਕ ਸਜ਼ਾ ਦੱਸੀ ਜਾਂਦੀ ਹੈ। ਸੋ ਉਸ ਪੀਰ ਦੇ ਕਹਿਣ ਤੇ, ਕਿਉਂਕਿ ਪੀਰ ਮੰਨਿਆ ਪਰਮੰਨਿਆ ਸੀ, ਉਸ ਦੀ ਬੜੀ ਚੱਲਦੀ ਸੀ ਕਿ ਬੁੱਢਾ ਜਵਾਨ ਤੇ ਔਰਤਾਂ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਮਾਰਨ ਵਾਸਤੇ ਪੱਥਰ ਲੈ ਕੇ ਆ ਗਏ। ਸੋ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਪੱਥਰ ਲੈ ਕੇ ਇਹ ਲੋਕ ਪਹੁੰਚੇ ਨੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਲੋਕ ਲੱਗੇ ਪੱਥਰ ਮਾਰਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਇਹ ਸ਼ਲੋਕ ਉਚਾਰਨ ਕੀਤਾ। ਮਹਾਰਾਜ ਫਰਮਾਉਂਦੇ ਨੇ, ਨਿਰੰਕਾਰ ਸਤਿ ਸ੍ਰੀ ਅਕਾਲਾ, ਗੁਰਬਰ ਏਕੰਕਾਰ ਕਿਰਪਾਲਾ, ਸੁਨ ਕਰ ਬਾਂਗ ਸਰਬ ਨਰ ਨਾਰੀ, ਸੁਨ ਮਨ ਹੋਏ ਇੱਕ ਵਾਰੀ। ਉਹ ਸਾਰੇ ਹੀ ਉੱਥੇ ਸੁੰਨ ਮੁੰਨ ਹੋ ਗਏ ਨੇ, ਉਹਨਾਂ ਦੀ ਸੁਰਤੀ ਚਲੀ ਗਈ ਹੈ, ਉਹ ਉੱਥੇ ਹੀ ਖਲੋਤੇ ਨੇ, ਕੋਈ ਪਤਾ ਨਹੀਂ ਕੀ ਕਰਨ ਵਾਸਤੇ ਆਏ ਸੀ। ਸੋ ਮੁਰੀਦ ਨੇ ਫੇਰ ਜਾ ਕੇ ਦਸਤਗੀਰ ਪੀਰ ਨੂੰ ਦੱਸਿਆ ਕਿ ਜੋ ਲੋਕ ਤੁਸਾਂ ਨੇ ਮਾਰਨ ਵਾਸਤੇ ਭੇਜੇ ਸਨ ਨਾ, ਉਹ ਤੇ ਉੱਥੇ ਹੀ ਸੁੰਨ ਮੁੰਨ ਹੋਏ ਪਏ ਨੇ। ਸੋ ਉਸ ਵੇਲੇ ਭਾਈ ਗੁਰਦਾਸ ਜੀ ਇਸ ਗੱਲ ਦਾ ਹਵਾਲਾ ਦਿੰਦੇ ਹਨ, ਸੁੰਨ ਮੁੰਨ ਸੁੰਨ ਮੁੰਨ ਨਗਰੀ ਭਈ, ਵੇਖ ਪੀਰ ਭਇਆ ਹੈਰਾਨਾ। ਪੀਰ ਵੀ ਹੈਰਾਨ ਹੋਇਆ ਕਿ ਏਡੀ ਕਰਾਮਾਤ ਵਾਲਾ ਇੱਥੇ ਕਿਹੜਾ ਮੇਰੇ ਨਾਲੋਂ ਵੀ ਵੱਡਾ ਪੀਰ ਆ ਗਿਆ। ਸੋ ਉਸ ਵੇਲੇ ਉਹ ਪੀਰ ਅਜੇ ਵੀ ਕ੍ਰੋਧ ਦੇ ਵਿੱਚ ਆਪਣੇ ਨਾਲ ਹੋਰ ਮੁਰੀਦ ਲੈ ਕੇ ਆਪ ਗੁਰੂ ਸਾਹਿਬ ਜੀ ਮਹਾਰਾਜ ਨੂੰ ਮਾਰਨ ਵਾਸਤੇ ਜਾ ਪਹੁੰਚਿਆ। ਸੋ ਪਹਿਲਾਂ ਤੇ ਉਸਨੇ ਆਪਣੇ ਜੰਤਰ ਮੰਤਰ ਪੜ੍ਹ ਕੇ ਜੋ ਲੋਕ ਸੁੰਨ-ਮੁੰਨ ਹੋਏ ਸਨ ਉਹਨਾਂ ਦੀ ਜੜਤ ਤੋੜੀ ਹੈ। ਫਿਰ ਆਪਣੇ ਮੁਰੀਦਾਂ ਨੂੰ ਪੱਥਰ ਫੜਾਏ, ਉੱਪਰ ਨੂੰ ਬਾਹਾਂ ਕਰਕੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਪੱਥਰ ਲੱਗੇ ਮਾਰਨ, ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਇਹ ਸ਼ਲੋਕ ਉਚਾਰਨਾ ਕੀਤਾ, ਨਿਰੰਕਾਰ ਸਤਿ ਸ੍ਰੀ ਅਕਾਲਾ, ਗੁਰਬਰ ਏਕੰਕਾਰ ਕਿਰਪਾਲਾ। ਇੱਦਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਜਦੋਂ ਇਹ ਸ਼ਲੋਕ ਪੜ੍ਹਿਆ ਤੇ ਜਿਨ੍ਹਾਂ ਦੀਆਂ ਬਾਹਾਂ ਉੱਪਰ ਨੂੰ ਸੀ ਉਹ ਉੱਪਰ ਨੂੰ ਹੀ ਰਹਿ ਗਈਆਂ, ਪੱਥਰ ਹੱਥਾਂ ਦੇ ਵਿੱਚ ਫੜੇ ਹੀ ਰਹਿ ਗਏ। ਉਸ ਵੇਲੇ ਪੀਰ ਨੇ ਆਪਣਾ ਬੜਾ ਜ਼ੋਰ ਲਾਇਆ, ਬੜੇ ਉਸਨੇ ਜੰਤਰ ਮੰਤਰ ਪੜ੍ਹੇ, ਪਰ ਉਹਦਾ ਵੱਸ ਕੋਈ ਨਾ ਗਿਆ। ਅਖੀਰ ਪੀਰ ਨੂੰ ਉੱਥੇ ਹਾਰ ਮੰਨਣੀ ਪਈ।
ਤਾਂ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਅੱਗੇ ਬੇਨਤੀ ਕਰਨ ਲੱਗਾ ਕਿ ਸਾਡੀ ਵਿਚਾਰ ਤੇ ਤੁਹਾਡੀ ਵਿਚਾਰ ਵਿੱਚ ਫਰਕ ਬਹੁਤ ਹੈ, ਤੁਸੀਂ ਕੁਫਰ ਕਿਉਂ ਬੋਲਦੇ ਜੇ? ਗੁਰੂ ਸਾਹਿਬ ਜੀ ਆਖਣ ਲੱਗੇ, ਦੱਸੋ ਕਿੱਥੇ ਤੁਹਾਨੂੰ ਕੁਫਰ ਲੱਗਦਾ? ਆਖਣ ਲੱਗਾ, ਪੀਰ, ਇੱਕ ਤੇ ਤੁਸਾਂ ਆਖਿਆ ਕਿ ਲੱਖਾਂ ਆਕਾਸ਼ ਆ, ਲੱਖਾਂ ਪਤਾਲ ਆ, ਸਾਡੇ ਮਜ਼ਹਬ ਦੇ ਵਿੱਚ ਚੌਦਾਂ ਦੱਸੇ ਆ। ਦੂਸਰਾ ਇੱਥੇ ਰਾਗ ਬੰਦ ਹੈ, ਤੁਸੀਂ ਰਾਗਾਂ ਵਿੱਚ ਬਾਣੀ ਪੜ੍ਹਦੇ ਜੇ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਪੀਰ ਜੀ, ਰਾਗ ਜਿਹੜੇ ਵਿਕਾਰ ਪੈਦਾ ਕਰਦੇ ਨੇ, ਵਿਸ਼ੇ ਦੇ ਸੰਬੰਧ ਵਿੱਚ ਨੇ, ਉਹ ਰਾਗ ਪੜ੍ਹਨੇ ਸਹੀ ਨਹੀਂ, ਪਰ ਜੋ ਰਾਗ ਬਾਣੀ ਅਨੁਸਾਰ ਆਪਾਂ ਪੜ੍ਹਦੇ ਹਾਂ, ਪਰਮੇਸ਼ਰ ਦੇ ਨਾਲ ਜੋੜਦੇ ਨੇ, ਜਿਸ ਰਾਗ ਨੂੰ ਪੜ੍ਹਨ ਦੇ ਨਾਲ ਪਰਮੇਸ਼ਰ ਨਾਲ ਸੁਰਤੀ ਲੱਗ ਜਾਵੇ, ਉਹ ਰਾਗ ਮਾੜਾ ਨਹੀਂ। ਦੂਸਰੀ ਗੱਲ ਕਿ ਤੁਹਾਡੇ ਵੀ ਜੋ ਕੁਰਾਨ ਵਿੱਚ ਲਿਖਿਆ ਉਹ ਗਲਤ ਨਹੀਂ, ਜੋ ਅਸੀਂ ਵੀ ਪੜ੍ਹ ਰਹੇ ਹਾਂ ਉਹ ਵੀ ਗਲਤ ਨਹੀਂ। ਤਾਂ ਪੀਰ ਨੇ ਆਖਿਆ, ਦੋਵੇਂ ਸਹੀ ਕਿੱਦਾਂ ਹੋ ਸਕਦੇ ਨੇ? ਗੁਰੂ ਸਾਹਿਬ ਜੀ ਆਖਣ ਲੱਗੇ, ਜਿੰਨੇ ਉਹਨਾਂ ਨੇ ਵੇਖੇ ਉਹਨਾਂ ਨੇ ਲਿਖ ਦਿੱਤੇ ਨੇ, ਜਿੰਨੀ ਨਿਰੰਕਾਰ ਨੇ ਸਾਨੂੰ ਸੋਝੀ ਦਿੱਤੀ ਹੈ ਉਹਨੇ ਅਸਾਂ ਲਿਖ ਦਿੱਤੇ ਨੇ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਨਾਲ ਹੀ ਆਖਿਆ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ, ਹੋਰ ਵੀ ਇਹ ਤੋਂ ਵੱਧ ਹੋ ਸਕਦੇ ਨੇ, ਜਿਹਨੂੰ ਲੱਭਦੇ ਲੱਭਦੇ ਕਈ ਥੱਕ ਗਏ ਨੇ। ਤਾਂ ਪੀਰ ਆਖਣ ਲੱਗਾ, ਆਖਣ ਦੀ ਕਿਹੜੀ ਗੱਲ ਹੈ, ਜੇਕਰ ਕਿਸੇ ਵੇਖੇ ਹੋਣ ਤੇ ਫੇਰ ਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਪੀਰ ਦਾ ਹੱਥ ਫੜਿਆ ਕਿ ਚਲੋ ਤੁਹਾਨੂੰ ਵਿਖਾਲ ਲਿਆਉਂਦੇ ਹਾਂ। ਪੀਰ ਆਖਣ ਲੱਗਾ, ਮੈਂ ਬਜ਼ੁਰਗ ਹੋ ਚੱਲਿਆ, ਮੈਂ ਇਸ ਤਰ੍ਹਾਂ ਕਿੱਦਾਂ ਵੇਖਾਂਗਾ, ਤੁਸੀਂ ਮੇਰੇ ਬੇਟੇ ਨੂੰ ਲੈ ਜਾਓ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਸ ਵੇਲੇ ਉਸ ਪੀਰ ਦੇ ਬੇਟੇ ਨੂੰ ਆਪਣੇ ਨਾਲ ਲੈ ਕੇ ਜਾਂਦੇ ਨੇ। ਗੁਰੂ ਸਾਹਿਬ ਜੀ ਨੇ ਐਸੀਆਂ ਅੱਖਾਂ ਮੀਟੀਆਂ, ਐਸੀ ਉਡਾਰੀ ਮਾਰੀ ਕਿ ਆਕਾਸ਼ ਦੇ ਵਿੱਚ ਉੱਡ ਗਏ ਨੇ। ਇੱਕ, ਦੋ, ਤਿੰਨ, ਇੱਦਾਂ ਆਕਾਸ਼ ਵੇਖਦਿਆਂ ਵੇਖਦਿਆਂ ਲੱਖਾਂ ਹੀ ਉਸ ਅੱਖ ਦੇ ਫੁਰਨੇ ਦੇ ਨਾਲ ਗੁਰੂ ਸਾਹਿਬ ਜੀ ਨੇ ਵਿਖਾਲ ਦਿੱਤੇ। ਅਖੀਰ ਉਸ ਪੀਰ ਦਾ ਬੇਟਾ ਵੇਖਦਾ ਵੇਖਦਾ ਥੱਕ ਗਿਆ ਹੈ। ਆਖਣ ਲੱਗਾ ਕਿ ਵਾਪਸ ਚੱਲੀਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਸ ਨੂੰ ਪਤਾਲ ਦੇ ਵਿੱਚ ਵੀ ਲੈ ਕੇ ਗਏ। ਜਦੋਂ ਲੱਖਾਂ ਹੀ ਪਤਾਲ ਵਿਖਾਲੇ ਤਾਂ ਪੀਰ ਦੇ ਬੇਟੇ ਨੇ ਆਖਿਆ ਕਿ ਮੈਂ ਇਸ ਗੱਲ ਨੂੰ ਸਮਝ ਗਿਆ, ਤੁਹਾਡਾ ਬੋਲਿਆ ਬਚਨ ਸੱਚ ਹੈ, ਇਹ ਤੇ ਮੁੱਕਣ ਦੇ ਵਿੱਚ ਨਹੀਂ ਆ ਸਕਦੇ, ਵਾਪਸ ਚੱਲੀਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਤੇਰੇ ਪਿਤਾ ਨੂੰ ਵੀ ਪ੍ਰਤੀਤ ਭਰੋਸਾ ਆ ਜਾਵੇਗਾ। ਐਸੀ ਜਗ੍ਹਾ ਤੇ ਗੁਰੂ ਸਾਹਿਬ ਜੀ ਲੈ ਕੇ ਗਏ ਪਤਾਲ ਵਿੱਚ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੈ ਜੈਕਾਰ ਹੋ ਰਹੀ ਹੈ, ਸਾਧ ਸੰਗਤ ਹੋ ਰਹੀ ਹੈ, ਗੁਣ ਗਾਏ ਜਾ ਰਹੇ ਨੇ ਤੇ ਉੱਥੇ ਕੜਾਹ ਪ੍ਰਸਾਦ ਦੀ ਦੇਗ ਵੀ ਤਿਆਰ ਹੋਈ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉਸ ਪੀਰ ਦੇ ਬੇਟੇ ਨੂੰ ਇੱਕ ਕੌਲਾ ਕੜਾਹ ਪ੍ਰਸਾਦ ਦੀ ਦੇਗ ਦਾ ਫੜਾਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਫਿਰ ਜਿਉਂ ਅੱਖਾਂ ਖੋਲ੍ਹਦੇ ਨੇ ਤਾਂ ਉਸ ਪੀਰ ਦੇ ਬੇਟੇ ਨੇ ਕੀ ਵੇਖਿਆ ਕਿ ਫਿਰ ਉਹ ਆਪਣੇ ਪਿਤਾ ਦੇ ਕੋਲ ਆ ਕੇ ਬੈਠਾ ਹੈ, ਹੱਥ ਦੇ ਵਿੱਚ ਉੱਦਾਂ ਹੀ ਉਹ ਕੜਾਹ ਪ੍ਰਸਾਦ ਦੀ ਦੇਗ ਵਾਲਾ ਕੌਲਾ ਫੜਿਆ ਹੋਇਆ ਹੈ। ਸੋ ਉਹ ਕੜਾਹ ਪ੍ਰਸਾਦ ਦੀ ਦੇਗ ਛਕੀ ਹੈ ਸਾਰਿਆਂ ਨੇ। ਉਸ ਵੇਲੇ ਸਾਧ ਸੰਗਤ ਜੀਓ, ਪੀਰ ਨੇ ਆਪਣੇ ਬੇਟੇ ਨੂੰ ਪੁੱਛਿਆ ਕਿ ਸੱਚਮੁੱਚ ਹੀ ਵੇਖੇ? ਆਖਣ ਲੱਗਾ, ਹਾਂ ਪਿਤਾ ਜੀ, ਜਿੰਨੇ ਵੇਖੇ ਗਏ ਓਨੇ ਵੇਖੇ, ਪਰ ਅੰਤ ਨਹੀਂ ਆਉਂਦਾ, ਅੱਗੇ ਪਤਾ ਨਹੀਂ ਕਿੰਨੇ ਹੋਣਗੇ। ਇਹ ਜੋ ਕੁਝ ਕਹਿ ਰਹੇ ਨੇ ਗੁਰੂ ਸਾਹਿਬ ਜੀ ਮਹਾਰਾਜ ਸੱਚ ਕਹਿ ਰਹੇ ਨੇ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਬਗਦਾਦ ਦੀ ਧਰਤੀ ਤੇ ਉਸ ਦਸਤਗੀਰ ਪੀਰ ਦਾ ਵੀ ਹੰਕਾਰ ਦੂਰ ਕੀਤਾ ਤੇ ਸਾਰੀਆਂ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਤੇ ਇਹੋ ਹੀ ਆਖਿਆ ਕਿ ਭਾਈ ਕਿਰਤ ਕਰਿਆ ਕਰੋ, ਨਾਮ ਜਪਿਆ ਕਰੋ, ਵੰਡ ਕੇ ਛਕਿਆ ਕਰੋ, ਆਏ ਗਏ ਸੰਤ ਅਭਿਆਗਤ ਦੀ, ਪਰਮੇਸ਼ਰ ਦੇ ਪਿਆਰਿਆਂ ਦੀ ਸੇਵਾ ਕਰਨੀ ਹੈ, ਜਿੰਨਾ ਵੀ ਹੋ ਸਕੇ ਉਹਨਾਂ ਦਾ ਸਤਿਕਾਰ ਕਰਨਾ ਹੈ। ਇਸੇ ਤਰ੍ਹਾਂ ਮਹਾਰਾਜ ਨੇ ਆਖਿਆ ਕਿ ਗੁਰੂ ਕੇ ਲੰਗਰ ਜ਼ਰੂਰ ਚਲਾਇਆ ਕਰੋ। ਸੋ ਇਹ ਗੁਰੂ ਸਾਹਿਬ ਜੀ ਦੇ ਉਪਦੇਸ਼ ਜਿਨ੍ਹਾਂ ਨੇ ਮੰਨੇ ਨੇ ਉਹਨਾਂ ਦੀ ਅੱਗੇ ਵੀ ਚੜ੍ਹਦੀ ਕਲਾ ਰਹੀ ਹੈ, ਹੁਣ ਵੀ ਚੜ੍ਹਦੀ ਕਲਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਚੜ੍ਹਦੀ ਕਲਾ ਰਹੇਗੀ। ਸੋ ਜੇ ਸਾਖੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸੋ ਜਿਨ੍ਹਾਂ ਨੇ ਸਾਡਾ YouTube channel Bhai Manjit Singh ji sadhpur vale ਨਹੀਂ ਅਜੇ ਤੱਕ ਸਬਸਕ੍ਰਾਈਬ ਕੀਤਾ, ਜ਼ਰੂਰ ਕਰੋ ਤਾਂ ਜੋ ਵੀਡੀਓ ਆਉਣ ਵਾਲੀ ਛੇਤੀ ਆਪ ਤੱਕ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਸਤਿਗੁਰੂ ਜੀ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।